ਮੈਂ ਕ੍ਰਿਸ਼ਨ ਲਾਲ, ਪਿੰਡ ਚੱਕ ਅਤਰ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ ਦਾ ਰਹਿਣ ਵਾਲਾ ਹਾਂ। ਮੇਰੀ ਪਤਨੀ ਮਨਜੀਤ ਕੌਰ, ਜੋ ਕਿ ਮੌਜੂਦਾ ਸਰਪੰਚ ਹੈ। ਮੈਂ ਸਾਡੇ ਇਸ ਚੱਕ ਅਤਰ ਸਿੰਘ ਵਾਲਾ ਦਾ ਡੀਪੂ ਇੱਕ ਸਾਲ ਤੋਂ ਸਸਪੈਂਡ ਸੀ, ਕਿਉਂਕਿ ਲੋਕਾਂ ਦੀ ਸ਼ਿਕਾਇਤ ਦੇ ਆਧਾਰ ਤੇ ਇਸ ਨੂੰ ਇੱਕੀ ਜੂਨ ਦੋ ਹਜ਼ਾਰ ਤੇਈ ਨੂੰ ਸਸਪੈਂਡ ਕੀਤਾ ਗਿਆ। ਇਹ ਲੋਕਾਂ ਨਾਲ ਦੁਰਵਿਵਹਾਰ ਕਰਦਾ ਸੀ ਅਤੇ ਜਾਤੀ ਸੂਚਕ ਅੰਕ ਬੋਲਦਾ ਸੀ। ਉਸ ਤੋਂ ਬਾਅਦ ਅਸੀਂ ਜਨਵਰੀ ਮਹੀਨੇ 'ਚ ਡਾਇਰੈਕਟਰ ਨੂੰ ਫਰਿਆਦ ਕੀਤੀ ਕਿ ਇਸ ਦਾ ਲਾਇਸੈਂਸ ਰੱਦ ਕੀਤਾ ਜਾਵੇ। ਡਾਇਰੈਕਟਰ ਚੰਡੀਗੜ੍ਹ ਸਾਹਿਬ ਨੇ ਐਸਐਫਓ ਤਰਲੋਕ ਸਿੰਘ ਭਾਈ ਭਗਤਾ ਦੀ ਡਿਊਟੀ ਲਾਈ ਇਨਕੁਆਰੀ ਕਰਨ ਲਈ। ਉਹਨਾਂ ਨੇ ਇਨਕੁਆਰੀ ਕਰਕੇ ਰਿਪੋਰਟ ਤਿਆਰ ਕੀਤੀ ਕਿ ਇਸ ਦਾ ਲਾਇਸੈਂਸ ਰੱਦ ਕੀਤਾ ਜਾਵੇ। ਅਗਰ ਮਹਿਕਮੇ ਨੇ ਉਲਟਾ ਡੀਪੂ ਹੋਲਡਰ ਦੀ ਮਿਲੀ ਭੁਗਤ ਨਾਲ, ਸੁਣਨ 'ਚ ਆਇਆ, ਪੰਜ ਚਾਰ ਦਿਨ ਹਰਦਮ ਸਿੰਘ ਡੀਪੂ ਹੋਲਡਰ ਨੂੰ ਬਹਾਲ ਕਰ ਦਿੱਤਾ ਗਿਆ। ਤੇ ਉਸ ਤੋਂ ਬਾਅਦ ਫਿਰ ਅਸੀਂ ਡਾਇਰੈਕਟਰ ਸਾਹਿਬ ਚੰਡੀਗੜ੍ਹ ਨੂੰ ਮਿਲੇ ਤੇ ਉਹਨਾਂ ਅੱਗੇ ਫਰਿਆਦ ਲਾਈ ਵੀ ਸਾਰਾ ਪਿੰਡ, ਸਾਰੇ ਜ- ਕਾਰਡ ਧਾਰਕ ਵੀ ਇਸ ਡੀਪੂ ਹੋਲਡਰ ਤੋਂ ਦੁਖੀ ਹਨ ਇਸ ਦੇ ਵਿਹਾਰ ਤੋਂ। ਤੇ ਉਹਨਾਂ ਨੇ ਹੁਣ ਡੀਐਫ ਮਾਨਸਾ ਦੀ ਡਿਊਟੀ ਲਗਾ ਦਿੱਤੀ, ਜੋ ਕਿ ਅੱਜ ਇਨਕੁਆਰੀ ਹੋਈ। ਉਸ ਦੇ ਵਿੱਚ ਲਗਭਗ ਨੱਬੇ ਪਰਸੈਂਟ ਲੋਕਾਂ ਨੇ, ਉਸ ਦੇ ਨੱਬੇ ਨੱਬੇ ਪਰਸੈਂਟ ਕਾਰਡ ਧਾਰਕਾਂ ਨੇ ਡੀਪੂ ਹੋਲਡਰ ਦੇ ਵਿਰੁੱਧ ਬਿਆਨ ਦਿੱਤੇ ਅਤੇ ਨਾਅਰੇਬਾਜ਼ੀ ਕੀਤੀ। ਉਸ ਦੇ ਉਲਟ ਵੀ ਇਹ ਡੀਪੂ ਹੋਲਡਰ ਸਾਨੂੰ ਨਹੀਂ ਚਾਹੀਦਾ, ਸਾਨੂੰ ਜਾਤੀ ਸੂਚਕ ਅੰਕ ਬੋਲਦਾ ਹੈ ਅਤੇ ਮਿਸਬਿਹੇਵ ਕਰਦਾ ਹੈ, ਗਲਤ ਵਿਵਹਾਰ ਕਰਦਾ ਹੈ ਸਾਡੇ ਨਾਲ।
ਅਦਰਵਾਇਜ਼ ਤੁਹਾਡੀ ਹੁਣ ਵੀ ਨਹੀਂ ਸੁਣਵਾਈ ਹੋਈ ਤਾਂ ਕੀ ਕਰ ਕੀ ਕਰਨਾ ਚਾਹੋਗੇ?
ਇਸ ਤੋਂ ਬਾਅਦ ਸਰ ਅਸੀਂ ਕੋਰਟ ਦਾ ਦਰਵਾਜ਼ਾ ਖੜਕਾਵਾਂਗੇ, ਜੇ ਸਾਡੀ ਨਾ ਸੁਣਵਾਈ ਹੋਈ ਤਾਂ। ਹੁਣ ਇਸ ਤੋਂ ਬਾਅਦ ਅਸੀਂ ਕੋਰਟ ਦਾ ਦਰਵਾਜ਼ਾ ਖੜਕਾਵਾਂਗੇ।
ਹਰਦਮ ਸਿੰਘ ਨੂੰ ਨਹੀਂ ਰੱਖਣਾ, ਨਹੀਂ ਰੱਖਣਾ, ਨਹੀਂ ਰੱਖਣਾ। ਡੀਪੂ ਨੂੰ ਉਧਰ ਨਹੀਂ ਰੱਖਣਾ, ਨਹੀਂ ਰੱਖਣਾ, ਨਹੀਂ ਰੱਖਣਾ। ਹਰਦਮ ਸਿੰਘ ਨੂੰ ਨਹੀਂ ਰੱਖਣਾ, ਨਹੀਂ ਰੱਖਣਾ, ਨਹੀਂ ਰੱਖਣਾ। ਡੀਪੂ ਨੂੰ ਉਧਰ ਨਹੀਂ ਰੱਖਣਾ, ਨਹੀਂ ਰੱਖਣਾ, ਨਹੀਂ ਰੱਖਣਾ।